Diary ਦੇ ਨਾਲ। Faridkot ਦੇ ਅਗਨੀਵੀਰ ਆਕਾਸ਼ਦੀਪ ਸਿੰਘ ਦੀ ਸ਼੍ਰੀਨਗਰ ਦੇ ਵਿੱਚ ਗੋਲੀ ਲੱਗ ਕੇ ਸ਼ਹੀਦ ਹੋਣ ਦੀ ਮੰਦਭਾਗੀ ਤੇ ਦੁਖਦਾਈ ਖਬਰ ਆ ਰਹੀ ਹੈ।
ਮੇਰਾ ਬੇਟਾ ਜਿਹੜਾ ਆਰਮੀ 'ਚ ਸੀ, ਉਹਦੀ ਡਿਊਟੀ ਸ਼੍ਰੀਨਗਰ ਸੀ। ਆਕਾਸ਼ਦੀਪ ਸਿੰਘ ਉਹਨਾਂ ਦਾ ਨਾਂ ਸੀ ਬੇਟੇ ਦਾ, ਅਤੇ 1.75 ਸਾਲ ਹੋਏ ਉਹਨੂੰ ਭਰਤੀ ਹੋਏ ਨੂੰ, ਅਤੇ ਕੱਲ੍ਹ ਹੀ ਸ਼ਾਮੀ 6:30 ਵਜੇ ਮੇਰੇ ਨਾਲ ਗੱਲਬਾਤ ਉਹਦੇ ਨਾਲ ਹੋਈ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਅਗਨੀਵੀਰ ਆਕਾਸ਼ਦੀਪ ਸਿੰਘ ਦੀ ਸ਼੍ਰੀਨਗਰ ਦੇ ਵਿੱਚ ਗੋਲੀ ਲੱਗ ਕੇ ਸ਼ਹੀਦ ਹੋਣ ਦੀ ਮੰਦਭਾਗੀ ਤੇ ਦੁਖਦਾਈ ਖਬਰ ਆ ਰਹੀ ਹੈ। ਆਕਾਸ਼ਦੀਪ ਸਿੰਘ Faridkot ਜ਼ਿਲ੍ਹੇ ਦੇ ਪਿੰਡ ਚਾਹਲ ਦਾ ਰਹਿਣ ਵਾਲਾ ਸੀ ਤੇ ਬਲਵਿੰਦਰ ਸਿੰਘ ਦਾ ਪੁੱਤਰ ਸੀ। ਜਾਣਕਾਰੀ ਦੇ ਅਨੁਸਾਰ Faridkot ਜ਼ਿਲ੍ਹੇ ਦੇ ਪਿੰਡ ਚਾਹਲ ਨਾਲ ਸੰਬੰਧਿਤ ਅਗਨੀਵੀਰ ਆਕਾਸ਼ਦੀਪ ਸਿੰਘ ਦੇ ਸ਼੍ਰੀਨਗਰ ਵਿੱਚ ਗੋਲੀ ਲੱਗਣ ਕਰਕੇ ਸ਼ਹੀਦ ਹੋਣ ਦੀ ਖਬਰ ਆਈ ਆ। ਇਸ ਖਬਰ ਕਰਕੇ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਅੱਜ ਸਵੇਰ ਤੋਂ ਹੀ ਇਲਾਕੇ ਭਰ ਦੇ ਪਤਵੰਤੇ ਸ਼ਹੀਦ ਦੇ ਪਿਤਾ ਬਲਵਿੰਦਰ ਸਿੰਘ ਨਾਲ ਦੁੱਖ ਪ੍ਰਗਟਾਉਣ ਲਈ ਪਹੁੰਚ ਰਹੇ ਹਨ। ਆਕਾਸ਼ਦੀਪ ਦੀ ਲਾਸ਼ ਸ਼ੁੱਕਰਵਾਰ ਤੱਕ ਪਿੰਡ ਪਹੁੰਚਣ ਦਾ ਪਰਿਵਾਰ ਵੱਲੋਂ ਦੱਸਿਆ ਗਿਆ ਹੈ। ਜ਼ਿਲ੍ਹੇ ਨਾਲ ਸੰਬੰਧਿਤ ਆਕਾਸ਼ਦੀਪ ਸਿੰਘ ਪਹਿਲਾ ਅਗਨੀਵੀਰ ਸ਼ਹੀਦ ਹੈ। ਆਕਾਸ਼ਦੀਪ ਦੇ ਪਿਤਾ ਬਲਵਿੰਦਰ ਸਿੰਘ ਨੇ ਦੱਸਿਆ ਕਿ 1.75 ਸਾਲ ਪਹਿਲਾਂ ਉਹ ਭਾਰਤੀ ਫੌਜ ਵਿੱਚ ਬਤੌਰ ਅਗਨੀਵੀਰ ਭਰਤੀ ਹੋਇਆ ਸੀ ਤੇ ਕੁਝ ਸਮਾਂ ਹਿਸਾਰ ਡਿਊਟੀ ਕਰਨ ਮਗਰੋਂ ਉਸ ਨੂੰ ਸ਼੍ਰੀਨਗਰ ਡਿਊਟੀ ਤੇ ਭੇਜ ਦਿੱਤਾ। ਉਹਨਾਂ ਦੱਸਿਆ ਕਿ ਬੁੱਧਵਾਰ ਸ਼ਾਮ ਨੂੰ ਹੀ ਆਕਾਸ਼ਦੀਪ ਨਾਲ ਪਰਿਵਾਰ ਦੀ ਗੱਲ ਹੋਈ ਸੀ ਤੇ ਸਭ ਕੁਝ ਠੀਕ ਠਾਕ ਸੀ, ਪਰ ਵੀਰਵਾਰ ਯਾਨੀ ਅੱਜ ਸਵੇਰ ਤੋਂ ਉਸ ਨਾਲ ਸੰਪਰਕ ਨਹੀਂ ਸੀ ਹੋ ਰਿਹਾ। ਉਹਨਾਂ ਦੱਸਿਆ ਕਿ 12 ਅਪ੍ਰੈਲ ਨੂੰ ਆਕਾਸ਼ਦੀਪ ਛੁੱਟੀ ਆਇਆ ਸੀ ਤੇ 27 ਅਪ੍ਰੈਲ ਨੂੰ ਹੀ ਵਾਪਸ ਡਿਊਟੀ ਤੇ ਗਿਆ ਸੀ। ਉਹਨਾਂ ਦੱਸਿਆ ਕਿ ਕੰਪਨੀ ਕਮਾਂਡਰ ਨੇ ਫੋਨ ਤੇ ਸੂਚਨਾ ਦਿੱਤੀ ਕਿ ਆਕਾਸ਼ਦੀਪ ਦੇ ਸਿਰ ਵਿੱਚ ਗੋਲੀ ਲੱਗਣ ਕਰਕੇ ਉਸ ਦੀ ਮੌਤ ਹੋਈ ਹੈ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਸ ਮਾਮਲੇ ਦੇ ਵਿੱਚ ਸੋਸ਼ਲ ਮੀਡੀਆ ਤੇ ਅਗਨੀਵੀਰ ਆਕਾਸ਼ਦੀਪ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਤੇ ਕਿਹਾ ਹੈ ਕਿ ਇਸ ਦੁੱਖ ਦੀ ਘੜੀ ਵਿੱਚ ਉਹ ਤੇ ਉਹਨਾਂ ਦੀ ਪਾਰਟੀ ਆਕਾਸ਼ਦੀਪ ਸਿੰਘ ਦੇ ਪਰਿਵਾਰ ਦੇ ਨਾਲ ਖੜੀ ਹੈ।
ਇਹ ਗੱਲ ਇਹ ਬਣੀ ਜੀ, ਸਵੇਰੇ 10:30 ਵਜੇ ਮੈਨੂੰ ਫੋਨ ਆਇਆ ਵੀ ਮੇਰਾ ਬੇਟਾ ਸ਼੍ਰੀਨਗਰ ਡਿਊਟੀ ਕਰ ਰਿਹਾ ਸੀ, ਵੀ ਜਿਹਦੀ ਮੌਤ ਹੋ ਗਈ ਗੋਲੀ ਲੱਗਣ ਦੇ ਨਾਲ। ਬਸ ਇੰਨੀ ਇਨਫੋਰਮੇਸ਼ਨ ਸਾਨੂੰ ਮਿਲੀ ਹੈ ਜਾਣਕਾਰੀ। ਹੁਣ ਬਾਕੀ ਜਾਣਕਾਰੀ ਜਿਹੜੀ ਹੈਗੀ ਉਹ ਦੱਸਣਗੇ ਆਰਮੀ ਵਾਲੇ ਵੀ ਕੀ।
ਆਖਰੀ ਸਮੇਂ ਕਦੋਂ ਗੱਲ ਹੋਈ ਸੀ ਤੁਹਾਡੀ?
ਆਖਰੀ ਸਮੇਂ ਕੱਲ੍ਹ 6:30 ਵਜੇ ਉਹਨਾਂ ਨਾਲ ਗੱਲ ਹੋਈ ਸੀ। ਪਹਿਲਾਂ ਮੇਰੇ ਨਾਲ ਗੱਲ ਹੋਈ, ਫਿਰ ਉਹਦੀ ਮੰਮਾ ਨਾਲ ਗੱਲ ਹੋਈ। ਅੱਜ ਸੁਬਾਹ ਦੀ ਉਹਦੇ ਨਾਲ ਗੱਲ ਨਹੀਂ ਹੋ ਸਕੀ।
ਕਿੰਨਾ ਟਾਈਮ ਹੋ ਗਿਆ ਭਰਤੀ ਹੋਏ ਨੂੰ?
ਭਰਤੀ ਹੋਏ ਨੂੰ 1.75 ਸਾਲ ਹੋ ਗਏ ਆ ਜੀ।
ਕਿੰਨੀ ਉਮਰ ਹੈਗੀ?
ਇਹ 2005 ਦਾ ਜਨਮ ਆ ਜੀ ਇਹਦਾ, 21 ਕੁ ਸਾਲ ਉਮਰ ਬਣਦੀ ਇਹਦੀ।
ਹੁਣ ਕਦੋਂ ਲਿਆਂਦਾ ਜਾਊਗਾ?
ਇਹ ਕੱਲ੍ਹ ਨੂੰ ਕਹਿੰਦੇ ਵੀ ਇਹ ਡੈੱਡ ਬਾਡੀ ਆ ਜਾਊਗੀ ਇਹਦੀ ਘਰੇ।
Faridkot.